ਚੱਕਦੇ ਜਾਂਦੇ ਜੇ।
ਵੇਖ ਸੜਕ ਕਿੰਨੀ ਬਹਿ ਗਈ, ਕਿੰਨੀ ਸੜਕ ਉੱਚੀ ਸੀ, ਇੰਨਾ ਸੜਕਾਂ ਦਾ ਬੁਰਾ ਹਾਲ ਕਰਤਾ।
ਫੇਰ ਦੋ ਤੋਂ ਚਾਰ ਬੰਦ ਵੀ ਨਹੀਂ ਕਰਦੇ ਜਿੱਲੇ ਛੁੱਟੀ ਹੁੰਦੀ ਬੱਚਿਆਂ ਦੀ।
ਕੀ ਪ੍ਰੋਬਲਮ ਆ ਰਹੀ ਹੈ?
ਪ੍ਰੋਬਲਮ ਬਹੁਤ ਆ ਰਹੀ,
ਇੱਧਰ।
ਤੁਸੀਂ ਵੇਖਦੇ ਹੀ ਪਏ ਜੇ, ਸੜਕ ਸਾਰੀ ਬੈਠ ਗਈ ਜੀ। ਤੇ ਜਦੋਂ ਕੋਈ ਆਪਣੇ ਸਕੂਲ ਦਾ ਟਾਈਮ ਹੁੰਦਾ ਹੈ ਤੇ ਉਦੋਂ ਵੀ ਇਹਨਾਂ ਨੇ ਬਸ ਟਰਾਲੀਆਂ ਭਰ ਭਰ ਕੇ ਲਿਜਾਂਦੇ ਨੇ, ਕੋਈ ਬੱਚਿਆਂ ਨੂੰ ਰਸਤਾ ਨਹੀਂ ਦਿੰਦੇ।
ਹੂੰ
ਇਹਨਾਂ ਦੇ ਡੈਕਾਂ ਲੱਗੀਆਂ ਹੁੰਦੀਆਂ ਨੇ, ਆਵਾਜ਼ ਇਹਨਾਂ ਨੂੰ ਸੁਣਾਈ ਨਹੀਂ ਦਿੰਦੀ ਤੇ ਨਾ ਕੋਈ ਸਾਨੂੰ ਰਸਤਾ ਮਿਲਦਾ।
ਹੂੰ ਹੂੰ
ਜੇ ਕੋਈ ਬਿਮਾਰ ਹੁੰਦਾ, ਸ਼ਹਿਰ ਲਿਜਾਣਾ ਹੁੰਦਾ ਹੈ ਤਾਂ ਉਹ ਨਹੀਂ, ਉਹਨੂੰ ਰਸਤਾ ਨਹੀਂ ਮਿਲਦਾ।
ਹੂੰ
ਇਸ ਕਰਕੇ ਦਿੱਕਤ ਬਹੁਤ ਆ ਰਹੀ ਹੈ। ਕੋਈ ਸਰਕਾਰ ਨੇ ਜੇ ਰੇਤ ਚੁਕਾਉਣੀ ਹੈ ਜਾਂ ਕਿਸਾਨ ਨੇ ਚੁਕਾਉਣੀ ਹੈ ਤਾਂ ਕੋਈ ਇਹਦਾ ਰਸਤਾ ਬਣਾ ਦੇ। ਸੜਕਾਂ ਟੁੱਟੀਆਂ ਹੋਈਆਂ ਸੀ, ਹੋਰ ਇਹਨਾਂ ਜਲੂਸ ਕੱਢ ਦਿੱਤਾ ਸੜਕਾਂ ਦਾ ਤਾਂ।
ਆ ਜਾਓ ਦੇਖ।
ਬਾਕੀ ਜਿਹੜੀਆਂ ਅਸੀਂ ਆ ਤੁਸੀਂ ਆ ਪਿੱਛੇ ਪਾਣੀ ਵਾਲੀਆਂ ਪਾਈਪਾਂ ਪਾਈਆਂ ਹੋਈਆਂ, ਉਹ ਸਾਰੀਆਂ ਪਾਈਪਾਂ ਧੱਸ ਗਈਆਂ ਥੱਲੇ।
ਹੂੰ
ਸਾਡੇ ਤਾਂ ਅੱਗੇ ਖੇਤਾਂ ਨੂੰ ਪਾਣੀ ਵੀ ਨਹੀਂ ਲੱਗਣਾ ਜਿਹੜੇ ਅਸੀਂ ਕਣਕ ਨੂੰ ਪਾਣੀ ਲਾ ਲਾਂਗੇ।
ਹੂੰ
ਪਾਣੀ।
ਸਰਕਾਰ ਨੂੰ ਚਾਹੀਦਾ ਹੈ ਕੋਈ ਇਹਨਾਂ ਦਾ ਪ੍ਰਬੰਧ ਪਹਿਲਾਂ ਸੜਕਾਂ ਦਾ ਕਰੇ।
ਚਰਨਜੀਤ ਸਿੰਘ।
ਦੇਖੋ ਜੀ, ਆ ਹੁਣ ਰੇਤ ਜਿਹੜੀ ਚੱਲ ਰਹੀ ਏ, ਰੇਤ ਚੱਲਣ ਦਾ ਕਾਰਨ ਇਹਨਾਂ ਦਾ ਪਤਾ ਕੀ ਸੀ?
ਹੂੰ
ਜਿਹੜਾ ਇਹ ਰਸਤਾ ਹੈਗਾ ਨਾ, ਜਿਹੜਾ ਹੁਣ ਅਹ, ਦੋਨੇ ਨਾਨਕੇ ਤੋਂ ਪਿੰਡ ਮਾਧਵ ਨਗਰ, ਮਾਧਵ ਨਗਰ ਤੋਂ ਇੱਧਰ ਪੁਰਾਣਾ ਪੁਲ ਹੈਗਾ, ਇਹ ਰਸਤਾ ਇਹਨਾਂ ਨੂੰ ਸਰਕਾਰ ਨੂੰ ਨਹੀਂ ਚਲਾਉਣਾ ਚਾਹੀਦਾ ਸੀਗਾ।
ਹੂੰ
ਰਸਤਾ ਚਲਾਉਂਦੇ ਨਵਾਂ, ਜਿਹੜਾ ਦੋਨੇ ਨਾਨਕੇ ਤੋਂ ਮੋਜਮ ਤੱਕ ਜਾਂਦਾ ਹੈ, ਮੋਜਮ ਤੋਂ ਸਿੱਧਾ ਵਾਇਆ ਫਾਜ਼ਿਲਕਾ, ਇਹਨਾਂ ਨੂੰ ਉਹ ਰਸਤਾ ਚਲਾਉਣਾ ਚਾਹੀਦਾ ਸੀਗਾ ਸਰਕਾਰ ਨੂੰ।
ਹੂੰ ਫਾਜ਼ਿਲਕਾ।
ਅੱਜ ਇਹ ਦੇਖੋ ਹਾਲਾਤ, ਸੜਕਾਂ ਪਹਿਲਾਂ ਹੀ ਸਾਰੀਆਂ ਧਸੀਆਂ ਹੋਈਆਂ ਸੀਗੀਆਂ, ਜਿਹੜੀਆਂ ਸੜਕਾਂ ਅੱਜ ਤਿੰਨ ਤਿੰਨ ਫੁੱਟ ਤਿੰਨ ਤਿੰਨ ਫੁੱਟ ਟੋਏ ਪੈ ਚੁੱਕੇ ਨੇ। ਹੋਰ ਹੁਣ ਸਾਡਾ ਇਹ ਹਾਲਾਤ ਹੋ ਚੁੱਕੇ ਨੇ, ਸਾਡੀਆਂ ਪਾਈਪਾਂ ਲੰਘਦੀਆਂ ਨੇ ਅੰਡਰਗਰਾਉਂਡ, ਸਾਡੀਆਂ ਪਾਈਪਾਂ ਟੁੱਟ ਚੁੱਕੀਆਂ ਨੇ।
ਹੂੰ ਹੂੰ
ਪਰ ਆ ਦੇਖੋ ਹੁਣ ਇਹ ਸਾਡੀ ਕਣਕ ਨਹੀਂ ਕੱਢੀਣੀ।
ਹੂੰ
ਦੂਜੀ ਸਾਈਡ ਤਾਂ ਪਾਣੀ ਨਹੀਂ ਜਾਣਾ,
ਇੱਧਰ ਦੂਜੀ ਸਾਈਡ ਵੀ ਸਾਰਾ ਪਾਣੀ ਫਿਰਦਾ ਹੈ, ਸਾਡੀ ਕਣਕ ਨਹੀਂ ਕੱਢੀਣੀ। ਇਹ ਸਾਡਾ ਹਰਜਾਨਾ ਕੌਣ ਦੇਵੇਗਾ ਨਾ?
ਨਹੀਂ, ਇਹ ਪਾਣੀ ਕਾਹਦਾ ਹੈਗਾ?
ਇਹ ਪਾਈਪਾਂ ਪਾਈਆਂ ਹੋਈਆਂ ਨਾ ਅੰਡਰਗਰਾਉਂਡ,
ਕਿ ਉਹ ਅਗਲੇ ਪਾਸੇ ਖੇਤ ਨੇ ਸਾਡੇ,
ਅੱਛਾ,
ਇੱਧਰ ਖੇ ਇੱਧਰ ਦੋ ਪਾਸੇ ਖੇਤ ਹੈ ਨਾ, ਇੱਧਰ ਵੀ ਖੇਤ ਹੈ, ਇੱਧਰ
ਇਹ ਬੋਰ ਪਿੱਛੇ ਹੈ।
ਹਾਂ,
ਵੀ ਬੋਰ ਉਹ ਖੜਿਆ ਹੈ, ਉਹ ਪਾਣੀ ਅੰਡਰਗਰਾਉਂਡ ਤੋਂ ਪਾਈਦਾ ਨਾ।
ਅੱਛਾ,
ਹੁਣ ਉਹ ਸਾਡੀਆਂ ਪਾਈਪਾਂ ਟੁੱਟ ਚੁੱਕੀਆਂ ਨੇ, ਹੁਣ ਸਾਨੂੰ ਇਹਦਾ ਦੁਬਾਰਾ ਖਪੇ ਕਰਨਾ ਪੈਣਾ।
ਠੀਕ ਹੈ। ਹੂੰ
ਇੱਕ ਸਾਨੂੰ ਹੜ੍ਹਾਂ ਨੇ ਮਾਰ ਦਿੱਤਾ, ਫਿਰ ਦੂਜਾ ਨੰਬਰ ਸਾਡੇ ਸਰਕਾਰ, ਜਿਹੜੀ ਸਰਕਾਰ ਹੈਗੀ ਏ, ਸਾਨੂੰ ਮੁਆਵਜ਼ੇ ਦੇ ਪੈਸੇ ਨਹੀਂ ਦੇ ਰਹੇ, ਜਿਹਦੇ ਨਾਲ ਸਾਡੀ ਹੁਣ ਕਣਕ ਦੀ ਵੀ ਬਿਜਾਈ ਦੇਖੋ ਜੀ, ਹੁਣ ਸਾਨੂੰ ਭਾਵੇਂ ਪੰਜ ਪੰਜ ਏਕੜ ਦਾ ਰੁਪਈਏ ਦਾ ਮਿਲਣਾ ਸੀਗਾ, ਸਾਨੂੰ ਲੱਖ ਰੁਪਈਏ ਦਾ ਡੀਜ਼ਲ ਜੋ ਸਾਡੇ ਅੱਜ ਖਾਤੇ 'ਚ ਪੈਸੇ ਆਏ ਹੁੰਦੇ, ਅਸੀਂ ਲੱਖ ਰੁਪਈਏ ਦਾ ਡੀਜ਼ਲ ਲਿਆ ਤੇ ਆਪਦੀ ਵਾਹੀ ਕਰਦੇ।
ਹੂੰ ਹੂੰ
ਹੁਣ ਸਾਡੇ ਕੋਲ ਪੈਸਾ ਤਾਂ ਹੈ ਨਹੀਂ, ਜੋ ਮੰਨ ਕੇ ਚੱਲ ਖਾਦ ਲੈਣੀ ਏ, ਉਹ ਅਸੀਂ ਆਪ ਦਾ ਜਿਵੇਂ ਮਰਜ਼ੀ ਆੜਤੀ ਕੋਲ ਲੈਂਦੇ ਜਾਂ ਆਪ ਦਾ ਸੋਨਾ ਰੱਖਦੇ ਜਾਂ ਕੁਛ ਵੀ।
ਹੂੰ ਹੂੰ
ਹੁਣ ਅੱਜ ਜਿਹੜਾ ਸਾਡੇ ਹਾਲਾਤ ਨੇ ਨਾ ਇਸ ਟਾਈਮ ਸਾਡੇ, ਜਿਵੇਂ ਆਂਦੇ ਨੇ ਉਹ ਜਿਹੜਾ ਮੰਗਤਾ ਹੁੰਦਾ ਨਾ, ਉਹਦੇ ਤੋਂ ਹੀ ਬੱਤਰ ਨੇ ਕਿਸਾਨਾਂ ਦੇ, ਜਿਹੜੇ ਸਾਡੇ ਬਾਰਾਂ ਤੇਰਾਂ ਪਿੰਡ ਨੇ।
ਹੂੰ ਚਰਨਜੀਤ ਜੀ, ਇਹ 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 ਜਿਹੜੀ ਸੜਕ ਟੁੱਟੀ ਹੈ, ਇਹ ਸੜਕ ਟੁੱਟੀ ਹੈ, ਇਹ ਹੁਣ ਹੜ੍ਹਾਂ ਦੇ ਕਾਰਨ ਟੁੱਟੀ ਸੀ ਜਾਂ ਬਾਅਦ ਚ ਟਰਾਲੀਆਂ ਦੇ ਕਾਰਨ?
ਹਕੀਕਤ ਹੈ ਮਦਨ। ਹਾਂਜੀ ਹਾਂਜੀ ਦੇਖੋ ਜੀ, ਹੜ੍ਹਾਂ ਦੇ ਕਾਰਨ ਤਾਂ ਆ ਜਿਹੜੀ ਪਿੱਛੇ ਸੜਕ ਖੜੀ ਏ ਇਸ ਤਰ੍ਹਾਂ ਹੀ ਸੀਗੀ ਜੀ।
ਹਾਂ, ਅੱਛਾ,
ਇਧਰੋਂ ਸੜਕ ਸਾਈਡ ਤੋਂ ਮਿੱਟੀ, ਜਾਣੀ ਕਿ ਇਧਰ ਜਦੋਂ ਵਾਹ ਵਾਹ ਸੀ ਨਾ ਪਾਣੀ ਦਾ,
ਜਦੋਂ ਦਾ ਰੇਤ
ਹਾਂ,
ਤੇ ਉਦੋਂ ਇਹ ਐ ਵਹਿ ਚੁੱਕੀ ਸੀਗੀ।
ਚਾਲੂ ਆਇਆ ਉਦੋਂ
ਜਦੋਂ ਦੇ ਰੇਤ ਚਾਲੂ ਹੋਇਆ ਨਾ, ਵਜਨ ਦੇਖੋ ਜੀ, ਟਰੈਕਟਰ ਵਾਲੇ ਨੂੰ ਚਾਹੀਦਾ
ਅੱਛਾ, ਹਾਂ,
ਵਜਨ ਵੇਖ ਜਾ ਤੇ ਵਜਨ ਵੇਖ।
ਵਜਨ ਟਰੈਕਟਰ ਵਾਲੇ ਨੂੰ ਚਾਹੀਦਾ ਵੱਧ ਤੋਂ ਵੱਧ ਸੱਤਰ ਕੁਆਂਟਲ।
ਹੂੰ
ਅੱਜ ਵਜਨ ਕੀ ਚੱਲ ਰਿਹਾ? ਢਾਈ ਤੋਂ ਤਿੰਨ ਕੁਆਂਟਲ ਚ ਤਿੰਨ ਸੌ ਕੁਆਂਟਲ ਵਜਨ ਚੱਲਿਆ ਜਿਹੜਾ ਟਰਾਲੇ 'ਚ ਚੱਲਿਆ।
ਹੂੰ ਹੂੰ
ਇੰਨੀ ਸਰਕਾਰ ਨਹੀਂ ਸਹੂਲਤੀ ਦਿੰਦੀ, ਕੋਈ ਪ੍ਰਸ਼ਾਸਨ ਨਹੀਂ ਸਹੂਲਤੀ ਦਿੰਦਾ ਵੀ ਟਰੈਕਟਰ ਤੇ ਇੰਨਾ ਵਜਨ ਪਾ ਸਕੇ।
ਹੂੰ ਹੂੰ
ਤੇ ਫਿਰ ਦੂਜਾ ਨੰਬਰ ਹੈਗਾ
ਮੈਨੂੰ ਹੁਣ ਟਰਾ ਟਰਾ ਹਾਂ, ਮੌਕਾ ਵੇਖ, ਟਰਾਲਾ ਵੇਖ, ਟਰਾਲਾ ਕਿੰਨਾ ਭਰਿਆ ਵਾ
ਫਿਰ ਦੂਜਾ ਨੰਬਰ
ਹੂੰ ਦੇਖ
ਤੁਸੀਂ ਵੇਖੋ, ਜੇ ਕਿ ਥੱਲੇ ਕੋਈ
ਹੈਗਾ ਜਦੋਂ
ਹੂੰ
ਆ ਜਾਵੇ।
ਦੋ ਤੋਂ ਚਾਰ ਬੱਚਿਆਂ ਨੂੰ ਛੁੱਟੀ ਹੁੰਦੀ ਏ, ਉਦੋਂ ਇਹਨਾਂ ਨੂੰ ਕੰਮ ਬੰਦ ਕਰਨਾ ਚਾਹੀਦਾ ਹੈ।
ਹੂੰ ਹੂੰ ਹੂੰ
ਸਾਡੇ ਬੱਚੇ ਆਉਂਦੇ ਆ ਸਕੂਲੋਂ ਫਾਜ਼ਿਲਕਾ ਤੋਂ, ਜਿਹੜੀਆਂ ਵੈਨਾਂ ਆਉਂਦੀਆਂ ਨੇ, ਕੋਈ ਰੱਬ ਨਾ ਕਰੇ ਦੁਰਘਟਨਾ ਹੋ ਜਾਵੇ
ਹੂੰ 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 ਹੂੰ
ਇਹ ਰਸਤਾ ਸਾਈਡ ਤੇ ਤਾਂ ਕੋਈ ਰਸਤਾ ਹੈ ਨਹੀਂ।
ਤਾਂ ਉਹਦਾ ਕੌਣ ਜੇ ਉਹਦਾ ਕੌਣ ਹਰਜਾਨਾ ਦੇਵੇਗਾ?
ਹੂੰ ਹੂੰ ਤੇ ਆਹ ਪਾਣੀ, ਚਰਨਜੀਤ ਜੀ, ਇਹ ਪਾਣੀ ਵੈਸੇ ਪਾਣੀ ਕਿੱਥੋਂ ਆ ਰਿਹਾ ਏ?
ਇਹ ਪਾਣੀ ਜਿਹਾ ਅੰਡਰਗਰਾਉਂਡ ਪੈਪ ਆਈ ਹੋਈ ਨਾ ਜੀ।
ਵਾਟਰ ਵਰਕਸ ਵਾਲੀ ਹੈ?
ਨਹੀਂ
ਨਹੀਂ ਨਹੀਂ ਨਹੀਂ ਨਹੀਂ ਜੀ,
ਹਾਂਜੀ।
ਜੀ, ਦੂਜੀ ਟਿਊਬਵੈੱਲ ਖੇਤ,
ਸਾਡੀ ਆਪ ਦੀ ਹੈ ਜੀ।
ਅੱਛਾ, ਖੇਤ।
ਪਾਣੀ ਦੂਸਰੇ ਖੇਤ ਨੂੰ ਅੱਗੇ ਜਾਣਾ, ਉਹ ਵੀ ਪਾਈਪਾਂ ਫਸ ਗਈਆਂ।
ਬੋਰ ਖੇਤ ਇਧਰੋਂ ਐ ਅੰਡਰਗਰਾਉਂਡ ਪਾਈਪਾਂ ਚੱਲਦੀਆਂ ਨੇ ਨਾ ਜੀ ਇੱਧਰ ਹੀ।
ਅੱਛਾ, ਉਹ ਬੋਰ ਜਿਹੜਾ ਹੈਗਾ ਉੱਥੋਂ ਪਾਣੀ ਪਾਉਂਦੇ ਹੋ ਤੇ ਅੰਡਰਗਰਾਉਂਡ ਅੱਗੇ ਜਾਂਦਾ ਹੈਗਾ ਪਾਣੀ।
ਹਾਂਜੀ ਹਾਂਜੀ ਹਾਂਜੀ, ਇਹ ਧਸਣ ਵਾਲੇ ਪਾਈਪਾਂ ਇਹ ਟੁੱਟ ਚੁੱਕੀਆਂ ਨੇ ਜੀ।
ਅੱਛਾ, ਇਹ ਇੱਕ ਤਾਂ ਇਹ ਟੁੱਟ ਚੁੱਕੀਆਂ ਨੇ, ਇਧਰੋਂ ਬਹਿ ਗਈਆਂ, ਉਹ
ਹਾਂਜੀ,
ਹਾਂਜੀ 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 ਹਾਂਜੀ
ਪਾਣੀ ਹੁਣ ਅੱਗੇ ਨਹੀਂ ਜਾਂਦਾ। ਅੱਛਾ, ਤੇ ਦੂਸਰਾ ਜਿਹੜੇ ਟਰਾਲੇ ਨੇ ਉਹਨਾਂ ਦਾ ਵਜ਼ਨ ਓਵਰਲੋਡ ਹੈਗਾ,
ਸਾਡੀ ਤਾਂ ਇਹ ਤੁਸੀਂ ਆਪ ਹਾਂ, ਤੁਸੀਂ
ਹਾਂਜੀ ਹਾਂਜੀ
ਇਹਨਾਂ ਇਹਨਾਂ ਸੜਕਾਂ ਵਾਸਤੇ ਨਹੀਂ ਹੈਗਾ ਉਹ, ਇਹਨਾਂ
ਆਪ ਹੀ ਵੇਖ ਲਓ ਕਿੰਨਾ
ਹਾਂਜੀ, ਉਹ ਇਹਨਾਂ ਵਾਸਤੇ ਨਹੀਂ ਹੈਗਾ।
ਸੜਕਾਂ।
ਉਹ ਜੋ ਸਰਕਾਰਾਂ ਨੇ ਇੰਨਾ ਵਜਨ ਢਵਾਉਣਾ ਹੈ ਨਾ, ਤੇ
ਕੋਈ ਸਾਈਡ ਤੇ
ਹੂੰ
ਸਰਕਾਰਾਂ ਨੂੰ ਵੱਡੀਆਂ ਸੜਕਾਂ ਚੌੜੀਆਂ ਚਾਹੀਦੀਆਂ ਨੇ।
ਹੂੰ
ਫਿਰ ਸੜਕਾਂ ਮਜ਼ਬੂਤ ਹੋਣ।
ਹਾਂ, ਸਲੈਬ ਵਾਲੀ ਸੜਕ ਹੋਵੇ। ਫਿਰ ਇਹਨਾਂ ਨੂੰ ਇਹ ਵੀ ਅਸੀਂ ਪ੍ਰਸ਼ਾਸਨ ਨੂੰ, ਡੀਸੀ ਮੈਡਮ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਦੋ ਤੋਂ ਚਾਰ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਏ, ਦੋ ਤੋਂ ਚਾਰ ਇਹ ਕੰਮ ਬੰਦ ਹੋਣਾ ਚਾਹੀਦਾ।
ਪ੍ਰਬੰਧ ਕਰ ਦਿੱਤੀ ਨਾ।
ਰੱਬ ਨਾ ਕਰੇ ਦੁਰਘਟਨਾ ਵਾਪਰ ਜਾਵੇ, ਕੌਣ ਜ਼ਿੰਮੇਵਾਰ ਹੋਵੇਗਾ?
ਹੂੰ ਹੂੰ
ਬੱਚੇ ਹੁਣ ਇੱਧਰ ਚਿੱਕੜ ਚੋਂ ਲੰਘਣਗੇ।
ਬੱਚੇ ਛੋਟੇ ਛੋਟੇ ਆਉਂਦੇ ਆ, ਟਰੈਕਟਰ ਅੱਗੂ ਚੋਏ ਹੁੰਦੇ ਆ, ਸਾਈਕਲ ਤੇ ਕਈਆਂ ਵਾਰੀ ਮੰਨ ਕੇ ਚੱਲ ਸਾਈਕਲ ਹੀ ਵੜ ਜਾਵੇ ਥੱਲੇ, ਬੱਚਾ ਤਾਂ ਗਿਆ ਨਾ।
ਹੂੰ।
ਉਹਦੇ ਤਾਂ ਮਾਂ ਉਹ ਜਿੰਦਾ ਬੱਚਾ ਹੋਵੇ ਤਾਂ ਉਹਨੂੰ ਕੀ ਕਿੱਥੋਂ ਮਾਂ ਪਿਓ ਨੂੰ ਪੂਰਾ ਕਰਕੇ ਦੇਣਗੇ?
ਇਹ ਪਾਣੀ।